ਸਤਿ ਸ੍ਰੀ ਅਕਾਲ ਦੋਸਤੋ, ਬੱਲੇ ਬੱਲੇ ਵਲੌਗ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ ਅੱਜ ਜਿਹੜੀ ਕੁਸ਼ਤੀ ਤੁਹਾਨੂੰ ਦਿਖਾਣੀ ਹੈ, ਇਹ ਦਿਖਾਣੀ ਹੈ ਜੋਂਟੀ ਗੁੱਜਰ ਤੇ ਛੋਟੇ ਸਦਾਮ ਦੀ। ਇਹ ਜਿਹੜੀ ਕੁਸ਼ਤੀ ਹੈ ਦੋਸਤੋ, ਕੁਸ਼ਤੀਆਂ ਤੁਸੀਂ ਬਹੁਤ ਦੇਖੀਆਂ ਨੇ ਜੋਂਟੀ ਗੁੱਜਰ ਦੀਆਂ ਔਰ ਛੋਟੇ ਸਦਾਮ ਦੀਆਂ। ਕਾਫੀ ਟੱਕਰ ਇਹਨਾਂ ਦੀ ਦਿਲਚਸਪ ਹੁੰਦੀ ਹੈ ਔਰ ਲੋਕਾਂ ਨੂੰ ਬਹੁਤ ਮਜ਼ਾ ਆਉਂਦਾ ਹੈ, ਕਿਉਂਕਿ ਬਰਾਬਰ ਦੀ ਜੋੜੀ, ਬਰਾਬਰ ਦਾ ਕੱਦ ਕਾਠੀ, ਹਮ ਉਮਰ, ਜਦੋਂ ਇਹੋ ਜਿਹੇ ਵਧੀਆ। ਔਰ ਬਾਕੀ ਖਾਸ ਗੱਲ ਇਹ ਹੈ ਕਿ ਕੁਸ਼ਤੀ ਬਹੁਤ ਲਚੀਲੀ ਲੜਦੇ ਨੇ, ਐਕਟੀਵਿਟੀ ਬਹੁਤ ਹੁੰਦੀ ਹੈ, ਤੇਜ਼ ਤर्राਰ ਕੁਸ਼ਤੀ। ਸੋ ਦੋਸਤੋ ਕੁਸ਼ਤੀ ਦਾ ਮਜ਼ਾ ਹੀ ਉਹ ਹੈ ਜਿਹਦੇ ਵਿੱਚ ਫੁਰਤੀ ਹੋਵੇ। ਬਾਕੀ ਆ ਆਲਸ ਤੇ ਸੁਸਤੀ ਤੇ ਆ ਨੇਸਤੀ ਵਾਲੀਆਂ ਕੁਸ਼ਤੀਆਂ ਜਿਹੜੀਆਂ ਨੇ ਨਾ, ਵਧੀਆ ਨਹੀਂ ਲੱਗਦੀਆਂ, ਜਿਨ੍ਹਾਂ ਨੂੰ ਆ ਕਿਹੜੀ ਨੂਰਾਂ ਕੁਸ਼ਤੀ ਵਗੈਰਾ ਕਹਿ ਦਿੰਦੇ ਨੇ ਹਨਾ, ਜਾਂ ਮਿਲ ਕੇ ਜਿਹੜੀਆਂ ਖੇਡੀਆਂ ਜਾਂਦੀਆਂ ਨੇ। ਤਾਂ ਕੁਸ਼ਤੀ ਦਾ ਵੀ ਪਤਾ ਲੱਗ ਜਾਂਦਾ ਕਿ ਮੱਲ ਜਿਹੜੇ ਖੇਲ ਰਹੇ ਨੇ ਵਾਕਈ ਜ਼ੋਰ ਲਾ ਰਹੇ ਨੇ। ਜਨਤਾ ਜਿਹੜੀ ਹੈ, ਦਰਸ਼ਕ ਜਿਹੜੇ ਨੇ, ਕੁਸ਼ਤੀ ਪ੍ਰੇਮੀ ਜਿਹੜੇ ਨੇ, ਜਾਂ ਕਿਸੇ ਵੀ ਖੇਡ ਨਾਲ ਜਿਹੜਾ ਬੰਦਾ ਕੋਈ ਪਿਆਰ ਕਰਦਾ, ਉਹਦੀ ਬਰੀਕੀ ਬਾਰੇ ਜਾਣਕਾਰੀ ਰੱਖਣ ਲੱਗ ਜਾਂਦਾ, ਪਤਾ ਲੱਗ ਜਾਂਦਾ। ਮੱਲਾਂ ਦੀ ਤਾਕਤ ਤੋਂ ਪਤਾ ਲੱਗ ਜਾਂਦਾ ਕਿ ਇਹ ਜ਼ੋਰ ਲਾ ਰਿਹਾ ਹੈ ਜਾਂ ਇਹਦੇ 'ਚ ਕਿੰਨਾ ਕੁ ਜ਼ੋਰ ਹੈ, ਘੱਟ ਜ਼ੋਰ ਲਾ ਰਿਹਾ ਜਾਂ ਇਹਦੇ ਵਿੱਚ ਕੋਈ ਹਰਕਤ ਕਰ ਰਿਹਾ, ਕੋਈ ਨਾ ਕੋਈ ਵਜ੍ਹਾ ਹੈ। ਜਦੋਂ ਮੱਲ ਆਪਣਾ ਪੂਰਾ ਜ਼ੋਰ ਹੋਸ਼ੋ ਹਵਾਸ਼ ਦੇ ਵਿੱਚ ਪੂਰਾ ਤੁੰਨ ਕੇ ਜਦੋਂ ਜ਼ੋਰ ਲਾਉਂਦਾ ਤਾਂ ਉਹ ਵੀ ਦਰਸ਼ਕਾਂ ਨੂੰ ਪਤਾ ਲੱਗਦਾ, ਅਤੇ ਜਦੋਂ ਉੱਤੋਂ ਵਾਲੀ ਦਾ ਹੀ ਜ਼ੋਰ ਲਾਈ ਜਾਂਦਾ, ਗੋਡਾ ਟੇਕ ਲਿਆ, ਖੜ੍ਹੇ ਹੋ ਗਏ, ਅਤੇ ਉਹ ਤੋਂ ਵੀ ਪਤਾ ਲੱਗਦਾ। ਸੋ ਆਹ ਕੁਸ਼ਤੀ ਦੀ ਮੈਂ ਗੱਲ ਕਰ ਰਿਹਾ, ਬੜੀ ਵਧੀਆ ਕੁਸ਼ਤੀ ਹੈ। ਜੋਂਟੀ ਗੁੱਜਰ ਦੀਆਂ ਅਤੇ ਆਹ ਛੋਟੇ ਸਦਾਮ ਦੀਆਂ ਕਾਫੀ ਟੱਕਰਾਂ ਤੁਸੀਂ ਦੇਖੀਆਂ ਨੇ ਔਰ ਪੂਰਾ ਮਜ਼ਾ ਆਇਆ, ਔਰ ਕੁਸ਼ਤੀਆਂ ਦੇ ਵਿੱਚ ਲਾਲਾ ਲਾਲਾ ਵੀ ਬਹੁਤ ਹੋਈ ਹੈ। ਅਤੇ ਇੱਕ ਛੋਟੇ ਸਦਾਮ ਦੀਆਂ ਅਤੇ ਉਹਦੇ ਨਾਲ ਬਾਲੂ ਬੋੜਕੇ ਨਾਲ ਜਿਹੜੀਆਂ ਕੁਸ਼ਤੀਆਂ ਹੋਈਆਂ ਮਹਾਰਾਸ਼ਟਰ ਵਾਲੇ ਨਾਲ, ਉਹਦੇ 'ਚ ਵੀ ਬਹੁਤ ਮਜ਼ਾ ਆਇਆ ਬਈ। ਉਹ ਪੂਰਾ ਬੰਦਾ ਅੱਤ ਕਰਾਉਂਦਾ, ਧੰਨ ਧੰਨ ਕਰਾਉਂਦਾ ਔਰ ਮਨੋਰੰਜਨ ਕਰਾਉਂਦਾ ਲੋਕਾਂ ਦਾ, ਕਿਉਂਕਿ ਉਹਦਾ ਕੱਦ ਵੀ ਛੋਟਾ ਔਰ ਉਹ ਥੱਲੇ ਥੱਲੇ ਬਹਿ ਕੇ ਕੁਸ਼ਤੀ ਥੱਲੇ ਐ ਐ ਐ ਆਈ ਐ ਆਈ ਕੰਮ ਕਰਦਾ ਹੱਥਾਂ, ਉਹਦਾ ਪਤਾ ਨਹੀਂ ਕਦੋਂ ਵੀ ਉਹਨੇ ਦਾ ਕਿਹੜੇ ਪਾਸੇ ਮਾਰਨਾ, ਲੱਤਾਂ 'ਚ ਵੜ ਜਾਣਾ ਜਾਂ ਧੌਣ ਨੂੰ ਪੈ ਜਾਣਾ। ਸੋ ਉਹਦੀ ਫੁਰਤੀ ਤੋਂ ਪਹਿਲਵਾਨ ਡਰ ਕੇ ਰਹਿੰਦੇ ਨੇ। ਆਹ ਜਿਹੜੀ ਜੋਂਟੀ ਗੁੱਜਰ ਅਤੇ ਸਦਾਮ ਵਾਲੀ ਕੁਸ਼ਤੀ ਆ, ਬਹੁਤ ਵਧੀਆ ਨੇ। ਇਹਨਾਂ ਦੀਆਂ ਦੋ ਤਿੰਨ ਟੱਕਰਾਂ ਹੋਈਆਂ ਨੇ, ਤਕੜੀਆਂ ਟੱਕਰਾਂ ਹੋਈਆਂ ਨੇ, ਮਾਮੂਲੀ ਕੁਸ਼ਤੀਆਂ ਨਹੀਂ ਆ, ਬਹੁਤ ਵਧੀਆ ਝੰਡੀ ਦੀਆਂ ਕੁਸ਼ਤੀਆਂ ਹੋਈਆਂ ਨੇ। ਪਰ ਇਸ ਕੁਸ਼ਤੀ ਨੇ ਵੀ ਨਜ਼ਾਰਾ ਬੰਨ੍ਹਤਾ, ਰੰਗਤ ਬੰਨ੍ਹਤੀ ਦੋਸਤੋ ਯਾਰ। ਜਦੋਂ ਹੱਥ ਜੋੜੀ ਤੋਂ ਬਾਅਦ ਇਹ ਦੋਨੇ ਇੱਕ ਦੂਜੇ ਨੂੰ ਫੇਸ ਟੂ ਫੇਸ ਹੁੰਦੇ ਨੇ ਤਾਂ ਫਿਰ ਆਪਣਾ ਅੱਤ ਕਰਾਉਣੀ ਸ਼ੁਰੂ ਕਰ ਦਿੰਦੇ ਨੇ। ਇਹ ਦਰਸ਼ਕਾਂ ਦਾ ਭਰਪੂਰ ਆਨੰਦ ਔਰ ਮਨੋਰੰਜਨ ਕਰਾ ਦਿੰਦੇ ਨੇ। ਦਰਸ਼ਕ ਜਦੋਂ ਇਹਨਾਂ ਦੀ ਕੁਸ਼ਤੀ ਹੁੰਦੀ ਹੈ ਤਾਂ ਬੜੇ ਗੌਰ ਨਾਲ, ਆਰਾਮ ਨਾਲ, ਸ਼ਾਂਤ ਹੋ ਕੇ, ਮੋਬਾਇਲਾਂ ਦੇ ਵੀ ਜਿਹੜੇ ਵੋਲੀਅਮ ਆ ਸਾਇਲੈਂਟ ਕਰਕੇ, ਕਈ ਤਾਂ ਹਵਾਈ ਜਹਾਜ਼ 'ਤੇ ਚੜ੍ਹਾ ਦਿੰਦੇ ਨੇ ਮੋਬਾਇਲਾਂ ਨੂੰ ਵੀ ਵਿੱਚ ਕੋਈ ਫੋਨ ਨਾ ਆਵੇ, ਡਿਸਟਰਬ ਨਾ ਹੋਈਏ। ਸੋ ਬੜਾ ਮਜ਼ਾ ਜਿਹਾ ਆਉਂਦਾ, ਬਹੁਤ ਨਿੱਘ ਜਿਹਾ ਮਿਲਦਾ ਜਦੋਂ ਜੋਂਟੀ ਗੁੱਜਰ ਅਤੇ ਛੋਟੇ ਸਦਾਮ ਦੀ ਕੁਸ਼ਤੀ ਹੁੰਦੀ ਹੈ, ਕਿਉਂਕਿ ਕੁਸ਼ਤੀ ਹਾਰ ਜਿੱਤ ਯਾਰ ਕਿਸੇ ਦੀ ਵੀ ਹੋ ਜੇ, ਹਾਰ ਜਿੱਤ ਤਾਂ ਚੱਲ ਹੋਣੀ ਹੁੰਦੀ ਹੈ, ਇੱਕ ਨੇ ਢਹਿ ਜਾਣਾ ਹੁੰਦਾ, ਪਰ ਇੱਕ ਹੁੰਦਾ ਮਾੜਾ ਮੱਲ, ਇੱਕ ਹੁੰਦਾ ਕਿ ਬਹੁਤ ਜ਼ਿਆਦਾ ਤਕੜਾ ਮੱਲ, ਜੋੜੀ ਬਰਾਬਰ ਦੀ ਹੋਣੀ ਚਾਹੀਦੀ ਹੈ। ਇੱਕ ਕੁਸ਼ਤੀ ਹੁੰਦੀ ਹੈ ਮਿੰਟ ਦੋ ਮਿੰਟ ਵਿੱਚ ਮੁੱਕ ਜੇ ਅਤੇ ਆਸਾਨੀ ਨਾਲ ਦਾਅ ਖਾ ਜੇ ਕੋਈ ਪਹਿਲਵਾਨ, ਉਹ ਵੀ ਕੁਸ਼ਤੀ ਵਧੀਆ ਨਹੀਂ ਮੰਨੀ ਜਾਂਦੀ। ਇੱਕ ਹੁੰਦੀ ਹੈ ਫਸਵੀਂ ਕੁਸ਼ਤੀ, ਫਸਵੀਂ ਟੱਕਰ ਔਰ ਵਧੀਆ ਪੂਰੇ ਨਜ਼ਾਰੇ ਨਾਲ ਕੁਸ਼ਤੀ ਹੋਵੇ, ਉਹਦੇ ਵਿੱਚ ਬਾਅਦ 'ਚ ਜੇ ਕੋਈ ਹਾਰ ਜਿੱਤ ਤਾਂ ਹੋਣੀ ਹੁੰਦੀ ਹੈ, ਫਿਰ ਵੀ ਵੀਹ ਮਿੰਟ ਪੱਚੀ ਮਿੰਟ ਘੁਲਣਾ ਸੌਖਾ ਨਹੀਂ। ਕਿਸੇ ਨਾ ਕਿਸੇ ਮੱਲ ਦਾ ਦਾਅ ਚੜ੍ਹ ਜਾਂਦਾ ਅਤੇ ਉਹ ਹਾਰ ਜਿੱਤ ਜਾਂਦਾ, ਅਤੇ ਇਹ ਕੋਈ ਵੱਡੀ ਗੱਲ ਨਹੀਂ, ਮੈਂ ਨਹੀਂ ਮੰਨਦਾ ਹੈਗਾ। ਮੈਂ ਦੇਖਦਾ ਕਿ ਕੁਸ਼ਤੀ ਦੇ ਵਿੱਚ ਕੀ ਕੀ ਹੋਇਆ। ਦੋਨਾਂ ਨੇ ਬਰਾਬਰ ਦੀ ਕੁਸ਼ਤੀ ਲੜੀ, ਬਰਾਬਰ ਦੇ ਅਟੈਕ ਕਰੇ, ਬਰਾਬਰ ਦਾ ਡਿਫੈਂਸ ਕਰਿਆ, ਚੁਸਤੀ ਫੁਰਤੀ ਦਿਖਾਈ ਔਰ ਵਧੀਆ ਪ੍ਰੇਮ ਭਰਾਵਾਂ ਵਾਂਗੂ ਕੁਸ਼ਤੀ ਲੜੀ। ਇਹ ਕੁਸ਼ਤੀ ਦੀਆਂ ਖਾਸੀਅਤਾਂ ਹੁੰਦੀਆਂ ਨੇ, ਪਰ ਇਹ ਕੁਸ਼ਤੀਆਂ ਕਦੀ ਕਦੀ ਜੰਗ ਦਾ ਮੈਦਾਨ ਬਣ ਜਾਂਦੀਆਂ ਨੇ, ਕਦੀ ਕਦੀ ਲੜਾਈ ਦਾ ਕਾਰਨ ਬਣ ਜਾਂਦੀਆਂ ਨੇ। ਕੋਈ ਦਰਸ਼ਕ ਉੱਧਰ ਹੋ ਜਾਂਦਾ, ਕਦੀ ਉੱਧਰ ਹੋ ਜਾਂਦਾ, ਕਦੀ ਅੰਪਾਇਰ ਦੀ ਗਲਤੀ, ਕਦੀ ਕਮੇਟੀ ਦੀ ਗਲਤੀ। ਸੋ ਇਹ ਸਾਰਾ ਯਾਰ ਖੇਡ ਦੇ ਵਿੱਚ ਜੁੜਿਆ ਹੋਇਆ, ਉਹਦੇ ਨਾਲ ਹੀ ਜੁੜਿਆ ਹੈ। ਇਹ ਕੁਸ਼ਤੀ ਦਾ ਵੀ ਇੱਦਾਂ ਹੀ ਰਿਹਾ, ਬੜਾ ਮਨੋਰੰਜਨ ਹੋਇਆ, ਬਹੁਤ ਵਧੀਆ ਕੁਸ਼ਤੀ ਹੋਈ ਔਰ ਸਿਰਾ ਕਰਾਈ ਜਾਂਦੇ ਨੇ ਦੋਨੇ ਮੱਲ। ਦੇਖੋ ਤੁਸੀਂ, ਵਧੀਆ ਇੱਕ ਦੂਜੇ ਨੂੰ ਇੱਕ ਦਾਅ ਮਾਰਦਾ ਤਾਂ ਦੂਜਾ ਉਹਦਾ ਕਿਹੜੇ ਹਿਸਾਬ ਨਾਲ ਕਾਟ ਕਰਦਾ, ਅਤੇ ਫਿਰ ਜਦੋਂ ਉਹਦਾ ਮੌਕਾ ਲੱਗਦਾ ਤਾਂ ਉਹ ਵੀ ਦਾਅ ਮਾਰਦਾ, ਅਤੇ ਕੁਸ਼ਤੀ ਜੱਦੋ ਜਹਿਦ ਦੇ ਵਿੱਚ ਪਈ ਰਹਿੰਦੀ ਹੈ, ਕਾਫੀ ਖਿੱਚਦੀ ਹੈ ਕੁਸ਼ਤੀ, ਲੰਬੀ ਚੱਲਦੀ ਹੈ ਔਰ ਦਰਸ਼ਕਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੀ ਹੋਣ ਵਾਲਾ ਹੈ, ਕਿਹੜਾ ਮੱਲ ਇਹਦੇ 'ਚ ਜਿੱਤ ਜੂਗਾ ਔਰ ਕਿਹੜਾ ਹਾਰ ਜੂਗਾ ਜਾਂ ਕੁਸ਼ਤੀ ਬਰਾਬਰ ਛੁੱਟੂਗੀ। ਸੋ ਇੱਦਾਂ ਕਰਦਿਆਂ ਕਰਦਿਆਂ ਜੋਂਟੀ ਗੁੱਜਰ ਦਾ ਦਾਅ ਭਰ ਗਿਆ। ਪਰ ਯਾਰ ਇਹ ਕੁਸ਼ਤੀ ਦਾ ਇੱਕ ਜਿਹੜਾ ਸੀ ਨਾ ਲਾਸਟ ਵਾਲਾ ਕੁਸ਼ਤੀ ਤਾਂ ਜੋਂਟੀ ਗੁੱਜਰ ਜਿੱਤ ਗਿਆ, ਕੋਈ ਗੱਲ ਨਹੀਂ, ਉਹਨਾਂ ਨੂੰ ਮੁਬਾਰਕਾਂ ਹੋਣ। ਉਹਨੇ ਕੁਸ਼ਤੀਆਂ ਵਧੀਆ ਮੱਲਾਂ ਨਾਲ ਘੁਲਦਾ ਔਰ ਵਧੀਆ ਕੁਸ਼ਤੀਆਂ ਮਾਰਦਾ, ਜਿੱਤਦਾ, ਹਾਰ ਵੀ ਜਾਂਦਾ ਵਿਚਾਰਾ, ਇਹ 'ਚ ਕੋਈ ਗੱਲ ਨਹੀਂ। ਸਦਾਮ ਦਾ ਵੀ ਇੱਦਾਂ ਹੀ ਹੈ, ਵਧੀਆ ਕੁਸ਼ਤੀਆਂ ਲੜਦਾ, ਬਾਇਓਡਾਟਾ ਠੀਕ ਠਾਕ ਹੈ, ਕੋਈ ਐਡਾ ਮਾੜਾ ਨਹੀਂ ਹੈਗਾ, ਹਾਰ ਜਿੱਤ ਦਾ ਅੰਕੜਾ ਠੀਕ ਹੈ। ਪਰ ਜੋਂਟੀ ਜਿਹੜਾ ਨਾ ਉਹ ਯਾਰ ਮੈਟ ਦੀ ਕੁਸ਼ਤੀ, ਉਹ ਨੈਸ਼ਨਲ ਲੈਵਲ ਦੀਆਂ ਕੁਸ਼ਤੀਆਂ, ਮੈਟ ਵਾਲੀਆਂ ਕੁਸ਼ਤੀਆਂ ਲੜਦਾ, ਵਧੀਆ ਕੋਚਾਂ ਦੇ ਅੰਡਰ ਦੇ ਵਿੱਚ ਰਹਿ ਕੇ ਉਹਦੇ ਥੋੜ੍ਹੀ ਜਿਹੀ ਫੁਰਤੀ ਔਰ ਥੋੜ੍ਹਾ ਜਿਹਾ ਦਾਅ ਮਾਰਨ ਦਾ ਤਰੀਕਾ ਵਧੀਆ। ਬਾਕੀ ਉਹ ਕਿਤੇ ਨਾ ਕਿਤੇ ਹੈਵੀ ਹੁੰਦਾ ਦਿਖ ਜਾਂਦਾ ਆਪਣਾ ਛੋਟੇ ਸਦਾਮ 'ਤੇ। ਸੋ ਇਹ ਕੁਸ਼ਤੀ ਸਾਰਾ ਕੁਛ ਠੀਕ ਸੀ, ਸਾਰਾ ਬਰਾਬਰ ਸੀ, ਜੋਂਟੀ ਜਿੱਤ ਗਿਆ, ਕੋਈ ਗੱਲ ਨਹੀਂ, ਅਤੇ ਉਹ ਹੱਕਦਾਰ ਸੀ ਜਿੱਤ ਦਾ। ਪਰ ਜਿਸ ਤਰ੍ਹਾਂ ਜੋਂਟੀ ਨੇ ਛੋਟੇ ਸਦਾਮ ਨੂੰ ਚੁੱਕ ਲਿਆ ਬਾਹਾਂ 'ਤੇ, ਅਤੇ ਚੁੱਕ ਲਿਆ ਕਿ ਦੱਸੋ ਯਾਰ ਤੋਲ ਹੀ ਦਿੱਤਾ, ਜਿਵੇਂ ਪੰਜਾਬੀ 'ਚ ਕਹਿੰਦੇ ਆ, ਦੋਨਾਂ ਬਾਹਾਂ 'ਤੇ ਇੰਝ ਚੁੱਕ ਕੇ ਤੋਲਤਾ। ਔਰ ਉਸ ਵੇਲੇ ਦਾ ਸੀਨ ਵੇਖਣ ਵਾਲਾ ਸੀ, ਦੇਖਦਾ ਹੀ ਬਣਦਾ ਸੀ ਕਿ ਉਸ ਸਮੇਂ ਛੋਟਾ ਸਦਾਮ ਕੀ ਸੋਚਦਾ ਸੀ ਵੀ ਕਿਵੇਂ ਆਪਣਾ ਬਚਾਂ। ਉਹਨੇ ਪੂਰੀ ਕੋਸ਼ਿਸ਼ ਲਾ ਲਈ, ਕਿਉਂਕਿ ਜੋਂਟੀ ਗੁੱਜਰ ਨੇ ਜਦੋਂ ਦੋਨਾਂ ਬਾਹਾਂ 'ਤੇ ਉਹਦਾ ਬਾਲਾ ਕੱਢਤਾ ਪੰਜਾਬੀ 'ਚ, ਤਾਂ ਸਦਾਮ ਦੇ ਕੋਲ ਕੋਈ ਚਾਰਾ ਜਿਹਾ ਨਹੀਂ ਸੀ ਬਚਿਆ। ਉਹਨੇ ਬੜੇ ਬੜਾ ਫੜਫੜਾਇਆ, ਬੜਾ ਕੋਸ਼ਿਸ਼ ਕੀਤੀ ਇੱਧਰ ਉੱਧਰ ਹੱਥ ਪੈਰ ਮਾਰਨ ਦੀ, ਪਰ ਨਹੀਂ। ਪਰ ਉਹਨੇ ਮਾਂ ਦੇ ਪੁੱਤ ਨੇ, ਜੋਂਟੀ ਨੇ ਕੋਈ ਕੁਛ ਸਕਿੰਟ ਨਹੀਂ, ਲਗਭਗ ਇੱਕ ਮਿੰਟ ਸੱਠ ਸਕਿੰਟ ਤੋਂ ਘੱਟ ਦਾ ਨਹੀਂ ਹੈਗਾ ਉਹ ਸੀਨ, ਦੇਖੋ ਤੁਸੀਂ ਧਿਆਨ ਨਾਲ। ਉਹਨੇ ਜਦੋਂ ਚੁੱਕਿਆ ਤਾਂ ਤੋਲ ਹੀ ਦਿੱਤਾ ਔਰ ਤੋਲ ਹੀ ਰੱਖਿਆ। ਉਹ ਦੇਖਦਾ ਰਿਹਾ ਵੀ ਇਹ ਛਟਪਟਾਉਂਦਾ ਕਿੰਨਾ ਕੁ ਹੈ, ਫੜਫੜਾਉਂਦਾ ਕਿੰਨਾ ਕੁ ਹੈ, ਔਰ ਮੈਂ ਹੁਣ ਜੇ ਤੋਲਤਾ ਤਾਂ ਹੁਣ ਇਹਨੂੰ ਮੈਂ ਚਿੱਤ ਕਿਵੇਂ ਕਰਨਾ, ਧਰਤੀ 'ਤੇ ਸੁੱਟਣਾ ਕਿਹੜੇ ਹਿਸਾਬ ਨਾਲ ਹੈ। ਬਾਈ ਜਦੋਂ ਉਹਨੇ ਉੱਤੋਂ ਘੁਮਾ ਕੇ ਅੱਧਾ ਪੌਣਾ ਮਿੰਟ ਲੰਘ ਗਿਆ, ਲਗਭਗ ਮਿੰਟ ਹੀ ਲੰਘ ਗਿਆ ਤੇ ਬੜਾ ਛੋਟੇ ਸਦਾਮ ਨੇ ਕੋਸ਼ਿਸ਼ਾਂ ਕੀਤੀਆਂ ਬਚਣ ਦੀਆਂ ਵੀ ਕਰਾਂ ਤੇ ਕਰਾਂ ਕੀ, ਪਰ ਵਾਹ ਨਹੀਂ ਲੱਗੀ। ਜਦੋਂ ਉਹਨੇ ਉੱਤੋਂ ਘੁਮਾ ਕੇ ਮਾਰਿਆ ਨਾ ਧਰਤੀ ਤੇ, ਉਸ ਸਮੇਂ ਭਾਈ ਲੱਕ ਭੂਆ ਭੂਆ ਕਰਦਾ ਹੋਊਗਾ ਜ਼ਰੂਰ, ਪਰ ਇਹ ਹਿਸਾਬ ਨਾਲ ਮਾਰਿਆ ਕਿ ਛੋਟੇ ਸਦਾਮ ਕੋਲੇ ਹੈ ਨਹੀਂ ਸੀ ਕੋਈ ਵਾਹ, ਕੋਈ ਚਾਰਾ ਨਹੀਂ ਸੀ। ਐਡੀ ਉੱਚੀ ਯਾਰ ਕਿਸੇ ਵੀ ਬੰਦੇ ਨੂੰ ਜੇ ਸੁੱਟਿਆ ਜਾਵੇ ਤਾਂ ਉਹ ਉਹ ਉਹਦਾ ਉਸ ਸਮੇਂ ਆਪਣਾ ਡਿਫੈਂਸ ਨਹੀਂ ਕਰ ਪਾਉਂਦਾ। ਤਾਂ ਲੱਕ ਪਰਨੇ ਜਦੋਂ ਪਿਆ ਤੇ ਕੰਧੇ ਲੱਗ ਗਏ, ਚਿੱਤ ਹੋ ਗਿਆ। ਕੁਸ਼ਤੀ ਤਾਂ ਜਿੱਤ ਗਿਆ ਜੌਂਟੀ ਗੁੱਜਰ, ਪਰ ਦਿਲ ਵੀ ਜਿੱਤ ਕੇ ਲੈ ਗਿਆ ਯਾਰ। ਇੰਨਾ ਸ਼ਾਨਦਾਰ ਦਾਅ ਭਰ ਲਿਆ ਉਹਨੇ, ਇਹੋ ਜਿਹਾ ਉਹਦਾ ਮੌਕਾ ਬਣ ਗਿਆ ਕਿ ਤੋਲ ਕੇ ਹੀ ਰੱਖਤਾ ਕੰਮ ਔਰ ਕੁਸ਼ਤੀ ਵੀ ਜਿੱਤ ਗਿਆ। ਔਰ ਛੋਟਾ ਸਦਾਮ ਹੋਵੇ ਭਾਵੇਂ ਵੱਡਾ ਬਦਾਮ ਹੋਵੇ, ਇਸ ਦਾਅ ਦਾ ਬੜਾ ਔਖਾ ਸੀ ਇਸ ਦਾਅ ਤੋਂ ਬਚਣਾ। ਇਸ ਦਾਅ ਤੋਂ ਉਹ ਬਚ ਸਕਦਾ ਜਿਹੜਾ ਬਾਜੀਗਰ ਜਾਂ ਕੀ ਨਾਮ ਹੈ ਦੇਵ ਥਾਪਾ ਜਿਹਨੂੰ ਕਹਿੰਦੇ ਨੇ, ਜਾਂ ਆਹ ਗਨੀ ਹੈ ਇਹ ਇੱਥੋਂ ਦਾ ਆਪਣਾ ਜੰਮੂ ਕਸ਼ਮੀਰ ਦਾ, ਉਹ ਬਚ ਸਕਦੇ ਨੇ ਕਿਉਂਕਿ ਇਹੋ ਜਿਹੀਆਂ ਕਲਾਕਾਰੀਆਂ ਉਹ ਜਾਣਦੇ ਨੇ ਔਰ ਉਹ ਬਚ ਸਕਦੇ ਹਨ। ਇੱਥੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਇਸ ਕਰਕੇ ਅੱਜ ਕੱਲ੍ਹ ਕੁਸ਼ਤੀ ਦੇ ਵਿੱਚ ਫੁਰਤੀ ਚੁਸਤੀ ਦੇ ਨਾਲ ਨਾਲ ਆਹ ਜਿਮਨਾਸਟਿਕ ਦਾ ਬੜਾ ਮਹੱਤਵ ਹੋ ਗਿਆ। ਜਿਹੜੇ ਬੱਚੇ ਜਿਮਨਾਸਟਿਕ ਸਿੱਖਦੇ ਨੇ ਨਾ, ਉਲਟੀਆਂ ਸਿੱਧੀਆਂ ਛਾਲਾਂ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਬਾਜੀਗਰੀ ਕਹਿੰਦੇ ਨੇ, ਉਹ ਇਸ ਇਹੋ ਜਿਹੇ ਦਾਅ 'ਤੇ ਜ਼ਿਆਦਾ ਕਾਮਯਾਬ ਹੁੰਦਾ। ਸੋ ਇਹ ਐਡ ਹੈਗੇ ਹੋ ਗਿਆ, ਜ਼ਿਆਦਾਤਰ ਪਹਿਲਵਾਨਾਂ ਨੂੰ ਇਹ ਚੀਜ਼ਾਂ ਆ ਗਈਆਂ ਨੇ। ਔਰ ਮੈਂ ਵੀ ਇਹੀ ਗੁਜ਼ਾਰਿਸ਼ ਕਰਾਂਗਾ ਨਵੀਂ ਪੀੜ੍ਹੀ ਨੂੰ ਕਿ ਕੁਸ਼ਤੀ ਭਲਵਾਨੀ ਆਪਣੀ ਤਾਕਤ ਦੇ ਨਾਲ ਨਾਲ ਆਹ ਜਿਮਨਾਸਟਿਕ ਦੇ ਆਹ ਪੁੱਠੀਆਂ ਸਿੱਧੀਆਂ ਛਾਲਾਂ ਵਾਲੇ ਆਪਣਾ ਇਹ ਜਿਹੜੇ ਕਰਤੱਵ ਨੇ ਬਾਜੀਗਰਾਂ ਵਾਲੇ, ਇਹ ਵੀ ਤੁਹਾਨੂੰ ਸਿੱਖਣੇ ਪੈਣਗੇ ਜੇ ਤੁਸੀਂ ਫਿਊਚਰ ਦੇ ਵਿੱਚ ਵਧੀਆ ਮੱਲ ਬਣਨਾ। ਸੋ ਬਹੁਤ ਵਧੀਆ ਦਾਅ ਮਾਰ ਕੇ ਉਹਨੇ ਛੋਟੇ ਸਦਾਮ ਨੂੰ ਚਿੱਤ ਕੀਤਾ ਔਰ ਕੁਸ਼ਤੀ ਦਾ ਆਨੰਦ ਆ ਗਿਆ, ਵਧੀਆ ਲੱਗੀ। ਛੋਟਾ ਸਦਾਮ ਹਾਰ ਗਿਆ ਤਾਂ ਵੀ ਕੋਈ ਗੱਲ ਨਹੀਂ, ਪਿੱਛੇ ਕੁਸ਼ਤੀ ਵਧੀਆ ਲੜਿਆ ਸੀ, ਵੈਸੇ ਵੀ ਵਧੀਆ ਲੜਦਾ। ਔਰ ਜੋਂਟੀ ਜੋਂਟੀ ਦੇ ਹੁਣ ਬੱਲੇ ਬੱਲੇ ਹੀ ਹੈ, ਆਲ ਇੰਡੀਆ ਪਰਮਿਟ ਹੈ, ਸਭ ਲੋਕ ਜਾਣਨ ਲੱਗ ਗਏ ਇਹਨਾਂ ਨੂੰ। ਔਰ ਇਹਦੀ ਉਮਰ ਦੇ ਹੁਣ ਤੋਂ ਡਰਦੇ ਵੀ ਨੇ ਕਿ ਇਹ ਕਿਵੇਂ ਹੈਲੀਕਾਪਟਰ ਬਣਾ ਕੇ ਸੁੱਟਦਾ। ਸੋ ਦੋਸਤੋ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਚੈਨਲ ਬੱਲੇ ਬੱਲੇ ਵਲੌਗ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।